ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਘਰੇਲੂ ਵਹਿੜ ਆ ਦੋਸਤੋ, ਬਾਈ ਕੋਲੇ ਘਰ ਦੀ ਵਹਿੜ ਵਿਕਾਊ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌਂ ਛੱਬੀ ਛੱਬੀ ਨੌਂ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਈ।
ਨਾਮ ਮੇਰਾ ਗੁਰਜੰਟ ਸਿੰਘ ਜੀ।
ਠੀਕ ਆ। ਘਰ ਤਾਂ ਆਪਣਾ ਰਹਿ ਜਾਂਦਾ ਜਿਹੜੀ ਭਲੂਰ ਵਾਲੀ ਸੜਕ ਤੇ।
ਭਲੂਰ ਵਾਲੇ ਰਾਹ ਤੇ ਸੰਤ ਮੋਹਨ ਸਕੂਲ ਕੋਲੇ।
ਠੀਕ ਆ।
ਹਾਂ
ਤੇ ਵਹਿੜ ਆਪਣੀ ਘਰ ਦੀ ਕੋਈ ਆ?
ਹਾਂ, ਘਰ ਦੀ ਹੈ ਬਈ, ਤੀਜਾ ਸੂਆ ਸੂਈ।
ਤੀਜਾ ਸੂਆ। ਪਿਛਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਪਿਛਲੇ ਸੂਏ ਦੇ ਗਈ ਅਠਾਰਾਂ ਉੱਨੀ ਕਿਲੋ ਬਈ।
ਠੀਕ ਆ। ਤੇ ਹੁਣ ਇਹਦੇ ਦਿਨ ਕਿੰਨੇ ਰਹਿੰਦੇ ਪੂਰੇ ਆਉਂਦੇ?
ਇਹਦੇ ਬਈ ਦੋ ਤਿੰਨ ਦਿਨ ਹੀ ਰਹੂਗੀ ਬਸ।
ਉਹ ਠੰਡੀ ਸੀਲ ਵਧੀਆ?
ਹਾਂ, ਠੰਡੀ ਸੀ ਜਮਾਂ।
ਠੀਕ ਆ। ਤੇ
ਭਲਾ ਜਵਾਕ ਬੈਠਾ ਰਵੇ, ਐ ਨਹੀਂ ਗੱਲ ਕੋਈ।
ਠੀਕ ਆ, ਤੋਰ ਕੇ ਦਿਖਾ ਦੇਈਏ। ਕੱਦ ਕਾਠ ਠੀਕ ਆ ਦੋਸਤੋ, ਪਲੀ ਸੰਭੀ ਚੰਗੀ ਆ। ਬਾਕੀ ਰੰਗ ਬਾਜ ਦੇਖ ਸਕਦੇ ਆ। ਆਹ ਫੋਟਾਂ ਜਿਹੀਆਂ ਫੁੱਟੀਆਂ ਹੋਈਆਂ ਕੂੰ ਆ ਸਿੰਗਾਂ ਦੇ ਹੈਂ
ਹਾਂ, ਫੁੱਟਾਂ ਜੀਆਂ ਬਸ। ਫੁੱਟਾਂ ਜੀਆਂ ਸ਼ੁਰੂ ਤੋਂ ਹੀ ਆ ਇਹ।
ਪਹਿਲਾਂ ਤੋਂ ਹੀ ਆ।
ਹੂੰ।
ਦੇਖ ਸਕਦੇ ਆ। ਇਹ ਲਿਆਂਦੀ ਸੀ ਕਿ ਘਰ ਦੀ ਕੋਈ ਆਪਣੀ? ਠੀਕ ਆ। ਦੇਖ ਸਕਦੇ ਦੋਸਤੋ, ਹਵਾਨਾ ਪੂਰਾ ਸੋਹਣਾ ਬਣਾਈ ਫਿਰਦੀ ਆ। ਦੇਖ ਸਕਦੇ ਆ, ਰੰਗਬਾਜ ਵੀ ਚੰਗਾ ਗਾ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਬਰੀਕ ਬਰੀਕ। ਆਹ ਥਣ ਛੋਟਾ ਵਿਖਾਉਂਦੀ ਆ ਕਿ ਕੋਈ?
ਇਹ ਬਹਿਣ ਬੁਹਣ ਵਾਲੀ ਹੈ, ਬਹਿੰਦੀ ਇੱਧਰ ਹੀ ਆ।
ਠੀਕ ਆ, ਇੱਧਰਲੀ ਸਾਈਡ ਬਹਿੰਦੀ ਆ, ਉਹ ਨਹੀਂ ਕੋਈ ਜਾਣੀ ਕਿ ਦਿੱਕਤ।
ਘੱਟ ਵੱਧ ਪੂਰਨ ਧਾਰ ਦਾ ਵੀ ਨਹੀਂ ਫਰਕ।
ਠੀਕ ਆ। ਚੰਗੀ ਵਹਿੜ ਆ ਦੋਸਤੋ, ਜ਼ਰੂਰ ਕਨੈਕਟ ਕਰ ਲਿਓ। ਬਾਕੀ ਮੁੱਲ ਵੀ ਬਾਈ ਤੋਂ ਜਾਇਜ਼ ਹੀ ਰਖਾਵਾਂਗੇ ਇਹਦਾ, ਜਮਾਂ ਜਾਇਜ਼ ਦੇਣ ਲੈਣ ਵਾਲਾ ਜੰਟੇ ਮੁੱਲ ਇਹਦਾ।
ਮੁੱਲ ਬਾਹਠ ਹਜ਼ਾਰ ਦੇ ਦਾਂਗੇ।
ਵਿੱਚੋਂ ਮਾੜਾ ਮੋਟਾ ਹੋ ਜਾਊਗਾ ਮਾਨਤਾਨ।
ਮਾਨ ਤਾਨ ਕਰ।
ਦੋਸਤੋ ਬਾਹਠ ਹਜ਼ਾਰ ਮੁੱਲ ਆ, ਵਿੱਚੋਂ ਮਾਨਤਾਨ ਹੋ ਜਾਊਗਾ ਤੇ ਜ਼ਰੂਰ ਕਨੈਕਟ ਕਰ ਲਿਓ। ਬਾ ਬਾਕੀ ਗਰਮੀ ਨਹੀਂ ਦੋਸਤੋ ਬਾਹਲੀ ਮਨਾਉਂਦੀ ਹਨਾ।
ਹੂੰ। ਗਰਮੀ ਬਹੁਤ ਆ।
ਦੇਖ ਸਕਦੇ ਆ, ਥਣ ਹਵਾਨਾ ਤੁਹਾਨੂੰ ਤੋਰ ਕੇ ਵੀ ਵਿਖਾਤਾ। ਬਾਕੀ ਦੇਖ ਸਕਦੇ ਆ, ਸੋਹਣਾ ਮੁੱਠੀ ਦੀ ਚਵਾਈ ਵਾਲਾ ਥਣ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨੰਬਰ ਬੋਲ।
ਇਕਿਆਸੀ ਨੌ ਉਨਾਹਠ ਬਾਰਾਂ ਪੰਜ ਅਠਾਸੀ।
ਇਕਿਆਸੀ ਨੌ ਉਨਾਹਠ ਇੱਕ ਵਾਰੀ ਹੋਰ ਬੋਲ ਦੇ।
ਇਕਿਆਸੀ ਨੌ ਉਨਾਹਠ ਬਾਰਾਂ ਪੰਜ ਅਠਾਸੀ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।